ਮੋਗਾ 'ਚ ਅਰਬਨ ਠੇਕਾ ਫਾਸਟ ਫੂਡ ਆਊਟਲੈਟ ਦਾ ਸ਼ਾਨਦਾਰ ਆਗਾਜ਼, ਵਿਧਾਇਕ ਲਾਡੀ ਢੋਸ ਅਤੇ ਸਾਬਕਾ ਵਿਧਾਇਕ ਡਾਕਟਰ ਹਰਜੋਤ ਕਮਲ ਨੇ ਕੀਤਾ ਉਦਘਾਟਨ। ਪ੍ਰਬੰਧਕਾਂ ਨੇ ਲੋਕਾਂ ਨੂੰ ਬਿਹਤਰੀਨ ਸਵਾਦ ਅਤੇ ਕੁਆਲਿਟੀ ਦੇਣ ਦਾ ਪ੍ਰਗਟਾਇਆ ਅਹਿਦ। ਮੋਗਾ, 8 ਦਸੰਬਰ, ਨਰੇਸ਼ ਕੋਰਾ। ਅੱਜ ਇੱਥੇ ਲੁਧਿਆਣਾ ਜੀਟੀ ਰੋਡ ਤੇ ਸਥਿਤ ਅਰਬਨ ਠੇਕਾ ਫਰੈਂਚਾਈਜ਼ੀ ਦੇ ਨਵੇਂ ਫਾਸਟ ਫੂਡ ਆਊਟਲੈਟ ਦਾ ਸ਼ਾਨਦਾਰ ਢੰਗ ਨਾਲ ਉਦਘਾਟਨ ਕੀਤਾ ਗਿਆ। ਇਸ ਸਮਾਗਮ ਵਿੱਚ ਸ਼ਹਿਰ ਅਤੇ ਇਲਾਕੇ ਦੀਆਂ ਕਈ ਪ੍ਰਮੁੱਖ ਰਾਜਨੀਤਿਕ, ਸਮਾਜਿਕ ਅਤੇ ਵਪਾਰਕ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਉਦਘਾਟਨੀ ਰਸਮ ਅਦਾ ਕਰਨ ਲਈ ਹਲਕਾ ਧਰਮਕੋਟ ਤੋਂ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਅਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਤੇ ਸਾਬਕਾ ਵਿਧਾਇਕ ਡਾਕਟਰ ਹਰਜੋਤ ਕਮਲ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ, ਕੈਨੇਡਾ ਤੋਂ ਅਮਿਤੋਜ ਸਿੰਘ ਸੰਧੂ, ਫਰੀਦਕੋਟ ਤੋਂ ਵਾਈਨ ਕੰਟਰੈਕਟਰ ਜੱਸੀ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਿੱਕੀ ਅਰੋੜਾ ਵੀ ਮੌਜੂਦ ਰਹੇ। ਇਸ ਮੌਕੇ ਸੰਬੋਧਨ ਕਰਦਿਆਂ ਵਿਧਾਇਕ ਲਾਡੀ ਢੋਸ ਨੇ ਨਵੇਂ ਉੱਦਮ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਉਹਨਾਂ ਨੇ ਖੁਦ ਇੱਥੋਂ ਦੇ ਖਾਣੇ ਦਾ ਸਵਾਦ ਚੱਖਿਆ ਹੈ, ਜੋ ਕਿ ਬੇਹੱਦ ਲਾਜਵਾਬ ਹੈ। ਉਹਨਾਂ ਨੇ ਮੋਗਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੀ ਇੱਕ ਵਾਰ ਇੱਥੇ ਆ ਕੇ ਵਧੀਆ ਖਾਣੇ ਦਾ ਆਨੰਦ ਜ਼ਰੂਰ ਮਾਣਨ। ਇਸੇ ਦੌਰਾਨ ਸਾਬਕਾ ਵਿਧਾਇਕ ਡਾਕਟਰ ਹਰਜੋਤ ਕਮਲ ਨੇ ਅਰਬਨ ਠੇਕਾ ਦੀ ਸਮੁੱਚੀ ਟੀਮ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਮੋਗਾ ਸ਼ਹਿਰ ਲਗਾਤਾਰ ਤਰੱਕੀ ਦੀ ਰਾਹ ਤੇ ਹੈ ਅਤੇ ਅਜਿਹੇ ਉੱਚ ਮਿਆਰੀ ਆਊਟਲੈਟ ਨੌਜਵਾਨਾਂ ਅਤੇ ਪਰਿਵਾਰਾਂ ਲਈ ਖਾਣ-ਪੀਣ ਦੇ ਵਧੀਆ ਵਿਕਲਪ ਮੁਹੱਈਆ ਕਰਵਾਉਂਦੇ ਹਨ। ਅਰਬਨ ਠੇਕਾ ਦੇ ਐਮਡੀ ਗੁਰਪ੍ਰੀਤ ਸਿੰਘ, ਮਨਿੰਦਰ ਕੌਰ ਅਤੇ ਸਿਮਰਜੀਤ ਸਿੰਘ ਨੇ ਆਏ ਹੋਏ ਮਹਿਮਾਨਾਂ ਦਾ ਗੁਲਦਸਤਿਆਂ ਨਾਲ ਸਵਾਗਤ ਕੀਤਾ। ਪ੍ਰਬੰਧਕਾਂ ਨੇ ਵਿਸ਼ਵਾਸ ਦਿਵਾਇਆ ਕਿ ਗਾਹਕਾਂ ਨੂੰ ਤਾਜ਼ਾ ਭੋਜਨ, ਬਿਹਤਰੀਨ ਸਵਾਦ ਅਤੇ ਸਾਫ਼-ਸੁਥਰਾ ਮਾਹੌਲ ਪ੍ਰਦਾਨ ਕਰਨਾ ਉਹਨਾਂ ਦੀ ਪਹਿਲੀ ਤਰਜੀਹ ਹੋਵੇਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਵਿਨੇ ਸ਼ਰਮਾ, ਬੋਹੜ ਸਿੰਘ ਗਿੱਲ, ਕਮਲਜੀਤ ਕੌਰ, ਰੀਨਾ ਗੋਇਲ, ਕੌਂਸਲਰ ਕੁਲਵਿੰਦਰ ਕੌਰ, ਵਿੱਕੀ ਸਿਤਾਰਾ, ਐਸਪੀ ਮੁਖਤਿਆਰ ਸਿੰਘ, ਅਮਿਤ ਪੁਰੀ, ਸੁਸ਼ੀਲ ਮਿੱਡਾ, ਸ਼ਿਵ ਟੰਡਨ, ਸੌਰਵ ਗੋਇਲ, ਲੱਕੀ ਗਿੱਲ, ਸੁਮਿਤ ਪੁਜਾਨਾ, ਮੁਨੀਸ਼ ਮੇਨਰਾਏ, ਰਵੀ ਪੁਜਾਰਾ, ਰਾਜ ਕੌਰ, ਜਗਦੀਪ ਸਿੰਘ ਸੀਰਾ, ਸ਼ਮਸ਼ੇਰ ਸਿੰਘ ਕੈਲਾ ਅਤੇ ਧੀਰਜ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਪਤਵੰਤੇ ਸੱਜਣ ਹਾਜ਼ਰ ਸਨ।
ਠੀਕ ਹੈ ਜੀ।
ਡਾਕਟਰ ਸਾਹਿਬ, ਅੱਜ ਪਹੁੰਚੇ ਹੋ, ਅਰਬਨ ਠੇਕਾ ਦੀ ਓਪਨਿੰਗ ਹੋਈ ਹੈ ਔਰ ਤੁਸੀਂ ਇੱਥੇ ਅੱਜ ਇਨੋਗ੍ਰੇਸ਼ਨ ਕੀਤੀ ਹੈ, ਦਿਓ ਜਾਣਕਾਰੀ।
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਔਰ ਅੱਜ ਮੋਗੇ ਦੇ ਵਿੱਚ ਇੱਕ ਹੋਰ ਨਵਾਂ ਇਹਦੀ ਕੈਪ ਦੇ ਉੱਤੇ ਫੈਦਰ ਲੱਗਿਆ ਹੈਗਾ ਅਰਬਨ ਠੇਕੇ ਦੇ ਨਾਂ ਦੇ ਉੱਤੇ, ਔਰ ਮੈਂ ਇਹਦੇ ਜਿਹੜੇ ਮਾਲਕ ਨੇ, ਪ੍ਰਬੰਧਕ ਹੈਗੇ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਸਾਡੇ ਗੁਰਪ੍ਰੀਤ ਜੀ, ਮਨਿੰਦਰ ਹੁਣੀ, ਇਹਨਾਂ ਨੇ ਇੱਕ ਨਵਾਂ ਕੰਮ ਇੱਥੇ ਸ਼ੁਰੂ ਕੀਤਾ, ਜਿਹਦੀ ਅੱਜ ਆਪਾਂ ਓਪਨਿੰਗ ਕੀਤੀ ਹੈ। ਮੋਗੇ ਦਾ ਇਹ ਜਿਹੜਾ ਬਾਹਰਲੇ ਪਾਸੇ ਮਾਲ ਹੈਗਾ, ਉਹਦੇ ਵਿੱਚ ਮੈਂ ਦੇਖ ਰਿਹਾ ਕਿ ਸਾਰੇ ਦੁਨੀਆ ਦੇ ਵੱਡੇ ਵੱਡੇ ਬ੍ਰਾਂਡ ਹੈ, ਉੱਥੇ ਹੀ ਇੱਕ ਅਰਬਨ ਠੇਕਾ ਸਾਡਾ ਪੇਂਡੂ ਕਲਚਰ ਨੂੰ ਦਰਸਾਉਂਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਾ ਵੀ ਦਿੰਦਾ ਔਰ ਆਓ ਆਪਾਂ ਇਹਨਾਂ ਦੇ ਇਸ ਇਨੈਗੋਰੇਸ਼ਨ ਕੀਤੇ ਹੋਏ ਪ੍ਰੋਡਕਟ ਨੂੰ ਵਰਤ ਕੇ ਤੇ ਇਹਦਾ ਲੁਤਫ ਵੀ ਲਈਏ, ਇਹਦੇ ਸਵਾਦ ਦਾ। ਔਰ ਮੈਂ ਆਪਣੇ ਵੱਲੋਂ, ਆਪਣੇ ਨਾਲ ਖੜੇ ਸਾਰੇ ਸਾਥੀਆਂ ਵੱਲੋਂ ਦਿਲ ਦੀ ਗਹਿਰਾਈ ਤੋਂ ਮੁਬਾਰਕਬਾਦ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਪਰਮਾਤਮਾ ਕਰੇ ਗੁਰਪ੍ਰੀਤ ਹੁਣੀ, ਮਨਿੰਦਰ ਹੁਣੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਇਹਨਾਂ ਨੂੰ ਸਲਾਮਤ ਰੱਖੇ। ਅਰਬਨ ਠੇਕਾ ਬਹੁਤ ਵੱਧ ਕਮਾਈ ਕਰਨ ਵਾਲਾ ਹੋਵੇ ਔਰ ਇੱਥੇ ਸਾਰੇ ਜਾਣੇ ਜਿਹੜੇ ਵੀ ਆਉਣ, ਤਸੱਲੀ ਕਰਕੇ ਸੈਟੀਸਫਾਈਡ ਹੋ ਕੇ ਜਾਣ। ਸਤਿ ਸ਼੍ਰੀ ਅਕਾਲ।
ਔਰ ਤੁਸੀਂ ਉਦਘਾਟਨ ਵੀ ਕੀਤਾ ਹੈ ਔਰ ਇੱਥੇ ਬਹੁਤ ਸਾਰੇ ਲੋਕ ਪਹੁੰਚੇ ਹੋਏ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿਵੇਂ ਮੈਂ ਮੋਗੇ ਦੀ ਗੱਲ ਕਰਾਂ, ਮੋਗੇ ਦੇ ਵਿੱਚ ਤਕਰੀਬਨ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਾਫੀ ਵੱਡੀ ਡਿਵੈਲਪਮੈਂਟ ਹੋਈ ਹੈ। ਆ ਦੇਖੋ, ਜਿੱਥੇ ਆਪਾਂ ਖੜ੍ਹੇ ਹਾਂ, ਮੈਨੂੰ ਲੱਗਦਾ ਕਿ ਸਾਡੇ ਮਾਲਵੇ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਇਹ ਸ਼ਾਪਿੰਗ ਕੰਪਲੈਕਸ ਬਣ ਚੁੱਕਿਆ ਤੇ ਇਹਦੇ ਵਿੱਚ ਅੱਜ ਸਾਡੇ ਭਰਾਵਾਂ ਵੱਲੋਂ, ਗੁਰਪ੍ਰੀਤ ਹਰਾਂ ਵੱਲੋਂ ਅਰਬਨ ਠੇਕਾ ਜਿਹੜਾ ਫਾਸਟ ਫੂਡ ਆ, ਉਹ ਖੋਲ੍ਹਿਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਭਰਾਵਾਂ ਨੂੰ ਵਧਾਈ ਦਿੰਦਾ ਤੇ ਅਪੀਲ ਵੀ ਕਰਦਾ ਇਸ ਇਲਾਕੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿ ਇੱਕ ਵਾਰ ਆ ਕੇ ਟਰਾਈ ਕਰੋ, ਕਿਉਂਕਿ ਮੈਂ ਟਰਾਈ ਕੀਤਾ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਉਹ ਫਾਸਟ ਫੂਡ ਦੀ ਇਹ ਜਿਹੜਾ ਅਰਬਨ ਠੇਕੇ ਨਾਂ ਦਾ ਜਿਹੜਾ ਇਹ ਬ੍ਰਾਂਡ ਆ, ਵਧੀਆ ਬ੍ਰਾਂਡ ਆ, ਕਾਫੀ ਵੱਡਾ ਨਾਮ ਆ ਇਸ ਬ੍ਰਾਂਡ ਦਾ। ਸੋ ਤੁਸੀਂ ਵੀ ਆ ਕੇ ਟਰਾਈ ਕਰੋ ਤੇ ਮੈਨੂੰ ਤਾਂ ਵਧੀਆ ਲੱਗਿਆ। Thank you.
Thank you sir.